ਪਾਰਟੀ ਵਿੱਚ ਵੱਡਾ ਕੰਮਸਾਨ ਚੱਲ ਰਿਹਾ ਪਰ ਪ੍ਰਤਾਪ ਬਾਜਵਾ ਤੇ ਸੁਖਵਿੰਦਰ ਦਾ ਹਾਲ ਚੁੱਪੀ ਨੂੰ ਕਿਵੇਂ ਦੇਖਦੇ ਹੋ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਜਿਹੜਾ ਕਮਸਾਨ ਚੱਲ ਰਿਹਾ ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕੋਈ ਸ਼ਾਇਦ ਉਹਦਾ ਜ਼ਕੀਰ ਕਰਦਾ ਪਰ ਜੋ ਨਵਜੋਤ ਕੋ ਸਿੱਧੂ ਨੇ ਸਾਡੀ ਭੈਣ ਨੇ ਜੋ ਕੁਝ ਕਿਹਾ ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਹੈ ਉਹ ਬਹੁਤ ਖਤਰਨਾਕ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਹੀ ਦੋਹੀ ਹੱਥੀ ਕਿਦਾਂ ਲੁੱਟਿਆ ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ ਬੜਾ ਬੋਲਦੇ ਸੀਗੇ ਉਹ ਉਸ ਦਿਨ ਦੇ ਬੋਲੇ ਦੀ ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ ਉਹ ਚੁੱਪ ਨੇ ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹ ਨਵਜੋਤ ਕੋਲ ਸਿੱਧੂ ਨੇ ਦੋਸ਼ ਲਾਇਆ ਉਹ ਵੀ ਦਸਤ ਹੈ ਉਹ ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ ਸਾਡੇ 300 ਕਰੋੜ ਵੀ ਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ ਉਹ ਵੀ ਦਸਤ ਹੈ ਇਸ ਕਰਕੇ ਨਾ ਤਾਂ ਚੰਨੀ ਬੋਲਿਆ ਨਾ ਪ੍ਰਤਾਪ ਬਾਜਵੇ ਬੋਲਿਆ ਪ੍ਰਤਾਪ ਬਾਜਵੇ ਤੇ ਉਹਨਾਂ 271 ਨੰਬਰ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗਦੇ 5-5 ਕਰੋੜ ਦੇ ਵਿੱਚ ਵੇਚਤੀ ਇਸ ਕਰਕੇ ਉਹ ਵਿਰੋਧੀ ਤੇ ਇਹ ਨਹੀਂ ਤਾਂ ਨੂੰ ਇਸ ਸਥਿਤੀ ਆਪਣੀ ਸਵਸ਼ਟ ਕਰਨੀ ਚਾਹੀਦੀ ਆ ਨਹੀਂ ਕਰਦੇ ਤੇ ਤਾਂ ਮਤਲਬ ਉਹਨਾਂ ਨੂੰ ਪਤਾ ਕਿ ਕਾਂਗਰਸ ਇਹੀ ਕੋ ਚੰਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ ਕੁੱਟਦੀ ਰਹੀ ਔਰ ਕਦਰਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜੜਾ ਉਹ ਕਾਂਗਰਸ ਨੇ ਕੀਤਾ ਸੋ ਮੈਂ ਸਮਝਦਾ ਕਿ ਪ੍ਰਤਾਪ ਉਹ ਨਹੀਂ ਖੁਦ ਦੋਸ਼ੀ ਨੇ ਤਾਂ ਹੀ ਉਹ ਚੁੱਪ ਨੇ ਤਾਂ ਹੀ ਉਹ ਜਵਾਬ ਨਹੀਂ ਦਿੰਦੇ ਸਭ ਲੋਕ ਕਹਿੰਦੇ ਕਿ ਤਰਦਾ ਨਹੀਂ ਸੀਟ ਵੇਚਤੀ ਜੀ ਕਮਜ਼ੋਰ ਕੈਂਡੀਡੇਟ ਦਿੱਤਾ ਉਹ ਪੰਜਵੇਂ ਨੰਬਰ ਤੇ ਆਇਆ ਹੁਣ ਉਹਨਾਂ ਨੂੰ ਗੱਲ ਨਹੀਂ ਆਉਂਦੀ ਸਮਝਦੇ ਕਿ ਦੀ ਗੱਲ ਇਸ ਕਰਕੇ ਜਿਹੜਾ ਨਵਜੋਤ ਕੋਲ ਸਿੱਧੂ ਨੇ ਕਿਹਾ ਉਹ ਬਿਲਕੁਲ ਦੁਸਤ ਕਿਹਾ ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਉਹਦੇ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ ਕਾਂਗਰਸ ਦੇ ਕੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਕਿਉਂਕਿ ਆਪ ਹੀ ਕਹਿਦੇ ਕੋਈ ਦੂਜਾ ਬੰਦਾ ਵੀ ਕਹਿਦਾ ਉਹ ਆਪੋ ਜੀ ਦੋਸ਼ ਲਾਵੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਫਲਾਣਾ ਇੰਨਾ ਕਰੋੜ ਖਾ ਗਿਆ ਇਸ ਕਰਕੇ ਜਿਹੜੇ ਕਰੋੜਾ ਖਾਨ ਵਾਲੇ ਲੀਡਰ ਆ ਇਹਨਾਂ ਨੂੰ ਪੰਜਾਬ ਤੋਂ ਮੂੰਹ ਨਹੀਂ ਲਾਉਣਾ ਚਾਹੀਦਾ ਉਹਨਾਂ ਨੂੰ ਲੀਗਲ ਨੋਟਸ ਕੱਢੇ ਜਾ ਰਹੇ ਆ ਭਵਨ ਸਿਕੰਦਰ ਨਦਾਵਾ ਦੀ ਗੱਲ ਕਰ ਲਈਏ ਮਿੱਠੂ ਮਦਾਨ ਉਹਨਾਂ ਦੀ ਗੱਲ ਕਰ ਲਈਏ ਦੇਖੋ ਠੀਕ ਨੋਟਿਸ ਜਿਹੜਿਆ ਉਹ ਕੱਢੇ ਜਾਦੇ ਇੱਕ ਦੀ ਕੱਢੇ ਜਾਦੇ ਮੈਨੂੰ ਇੱਥੇ ਪਤਾ ਨਹੀਂ ਮੇਰੇ ਨਾਲੋਂ ਲੀਗਲ ਨੋਟਸ ਨਾਲੋਂ ਮੈਨੂੰ ਜ਼ਿਆਦਾ ਇਹ ਆ ਕਿ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਨੇ ਪੰਜਾਬ ਨੂੰ ਕਿੰਨਾ ਲੁੱਟਿਆ ਹ ਸਹੀ ਅੰਸਰ ਦੇ ਜਿਹੜਾ ਮੋਹਨ ਗਾਂਧੀ ਨੂੰ ਦੇਣਾ ਚਾਹੀਦਾ ਨਵਜੋਤ ਕੋ ਸਿੱਧੂ ਦਾ ਉਦੋਂ ਕਹਿ ਰਹੇ ਆ ਕਿ 90% ਕਾਂਗਰਸ ਸਾਡੇ ਨਾਲ ਆ ਬਿਲਕੁਲ 70% ਹਾਈ ਬਾਂਡ ਸਾਡੇ ਨਾਲ ਆ ਇਸ ਕਰਕੇ ਉਹ ਜਿਹੜਾ ਨੋਟਿਸ ਵਗੈਰਾ ਦਿੱਤਾ ਉਹ ਤੇ ਦੇਤਾ ਨੇ ਵਾਜੇ ਬੜਿੰਗ ਦੇ ਜਿਹਦੇ ਤੋਂ ਦੋਸ਼ ਲਾਉਂਦੇ ਆ ਬਾਡੀਆਂ ਦਾ ਜਿੱਤੇ ਦੋਸ਼ ਲਾਉਂਦੇ ਆ ਤਰਤਾਰ ਨਾਲ ਇਲੈਕਸ਼ਨ ਦਾ ਇਹ ਤਾਂ ਰੋਲ ਗਾਂਧੀ ਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਵਜੋਤ ਕੋ ਸਿੱਧੂ ਜੋ ਕਹਿ ਰਹੀ ਆ ਜਿਹੜਾ 500 ਕਰੋੜ ਰੁਪਇਆ ਲੈ ਕੇ ਉਹ ਚਿਹਰਾ ਦਿੰਦੇ ਆ ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਉਹ ਜਿਹੜੇ ਚੰਨੀ ਵਾਲੇ ਪੈਸੇ ਆ 350 ਰੁਪਇਆ ਉਹ ਕਿੱਥੇ ਗਿਆ ਕਿਹੜੇ ਕਾਂਗਰਸੀ ਦੀ ਜੀ ਸੁਨੀਲ ਜਾਖੜ ਉਹ ਨਹੀਂ ਕਹਿੰਦੇ ਕਿ ਸਾਰੇ ਲੀਡਰਾਂ ਦੀ ਸਮਾਪਤ ਜਾਂਚ ਹੋਣੀ ਚਾਹੀਦੀ ਹੈ ਵੇਖੋ ਜੀ ਜੀ ਸੁਨੀਲ ਜਾਖੜ ਜੀ ਦੀ ਤੇ ਮੈਂ ਮਿੰਨ ਉਹਨਾਂ ਦੀ ਬੀਸ਼ੇਂ ਤੇ ਤਾਂ ਵੈਸੇ ਬੜਾ ਉਹ ਹਾਸਾ ਹੁੰਦਾ ਉਦੋਂ ਪ੍ਰਧਾਨ ਸੀਗੇ ਉਹਨਾਂ ਦੀ ਗਵਾਹੀ ਜੋ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇਣ ਹੋਏ ਆ ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ ਸਭ ਦੇਖਦੀ ਗੱਲ ਜਾਂਚ ਤੇ ਹੋਣੀ ਚਾਹੀਦੀ ਹੈ ਇਹ ਤਾਂ ਸੱਚੀ ਗੱਲ ਬਾਦ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ ਇਹਨਾਂ ਵਲ ਜਾਖੜ ਵੀ ਕਿੱਦਾਂ ਲੱਗੇ ਸੀਐਮਪੀ ਦਾ ਹੋਰ ਦੇ ਵਿੱਚ ਸੀਗੇ ਉਹ ਵੀ ਚੁੱਪ ਹੀ ਸੌਦੇਬਾਜ਼ੀ ਆ ਉਹਨਾਂ ਨੇ ਆਪਣੇ ਅੱਖੀ ਦੇਖੀਆਂ ਉਹ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੇ ਹਿੱਸੇਦਾਰੀ ਵੀ ਹੋਵੇ ਇਸ ਕਰਕੇ ਜੱਖਡੋਣੀ ਸਭ ਦੋਸ਼ੀ ਨੇ ਜਿੰਨੇ ਬੰਦੇ ਸੀਗੇ ਇਹਦਾ ਸਾਰਿਆਂ ਨੇ ਪੰਜਾਬ ਦਾ ਬੇੜਾ ਗੱਤ ਕੀ ਸੁਖਬੀਰ ਬਾਦਲ ਅੱਜ ਆ ਰਹੇ ਚੋਣ ਪ੍ਰਚਾਰ ਕਰਨਗੇ ਇੱਥੇ ਵਿੱਚ ਕਿਵੇਂ ਦੇਖਦੇ ਜੀ ਕਿੱਥੇ ਆਵੇ ਮੁਜੀਠੇ ਜਾ ਰਹੇ ਕੋਈ ਨਾ ਇਲੈਕਸ਼ਨ ਹੋਦੀ ਆ ਕਿਤੇ ਆਜਾ ਸੁਖਬੀਰ ਬਾਦਲ ਹੋਣੀ ਹੁੰਦਾ ਉਹਦਾ ਕੰਮ ਹੋ ਗਿਆ ਉਹਨਾਂ ਦਾ ਕੰਮ ਖਤਮ ਹੋ ਗਿਆ ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ ਅਕਾਲੀ ਦਲ ਨੂੰ ਕੇ ਵੋਟ ਦੀ ਲੋੜ ਨਹੀਂ ਥੈਂਕ ਯੂ